ਬਲਵਿੰਦਰ ਸਿੰਘ ਕੋਹਾਲਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਚੋਗਾਵਾਂ। ਤਾਂ ਮੈਨੂੰ ਮੈਂਬਰ ਪੰਚਾਇਤਾਂ ਨੇ ਫੋਨ ਕੀਤਾ ਸੀ ਵੀ ਥਾਣੇ ਆਓ। ਅਸੀਂ ਥਾਣੇ ਆਏ, ਆਣ ਕੇ ਇਹਨਾਂ ਨੂੰ ਸਾਰਾ ਪੁੱਛਿਆ ਤੇ ਅਸੀਂ ਬਲਾਕ 'ਚ ਗਏ ਸੀ, ਮੀਟਿੰਗ ਸੀ ਕੋਈ ਬੀਡੀਓ ਦੀ। ਇਹ ਬੀਡੀਓ ਨੇ ਮੀਟਿੰਗ ਕਰਕੇ, ਸਾਈਨ ਕਰਕੇ ਬਾਹਰ ਨਿਕਲੇ ਤੇ ਬਾਹਰ ਸੜਕ ਤੇ ਸਰਪੰਚ ਤੇ ਦੋ ਚਾਰ ਬੰਦੇ ਇਹਨਾਂ ਦੇ ਗਲ ਪੈ ਗਏ ਆ, ਨਾਲ ਇਹਨਾਂ ਦਾ ਫੋਨ ਖੋਹ ਲਿਆ। ਬਹੁਤ ਮਾੜੀ ਗੱਲ ਆ। ਜੇ ਮੈਂਬਰ ਪੰਚਾਇਤਾਂ ਦੇ ਚੁਣੇ ਹੋਏ ਜਿਹੜੇ ਇਹਨਾਂ ਦੇ ਗਲ ਪੈਣ ਲੱਗ ਪਏ ਤੇ ਫਿਰ ਆਮ ਜਿਹੜੀ ਪਬਲਿਕ ਆ ਉਹ ਪਿੰਡ ਦੀ ਜਾਂ ਕੀ ਨਿਆਂ ਭਾਲੂਗੀ ਜਾਂ ਕੀ ਕਰੂਗੀ। ਤੇ ਅਸੀਂ ਅੱਜ ਆਏ ਆ, ਐਸਐਚਓ ਸਾਹਿਬ ਮਿਲੇ ਨਹੀਂ, ਸਵੇਰੇ ਮਿਲ ਲਾਂਗੇ, ਇਹੋ ਹੀ ਮੰਗ ਕਰਾਂਗੇ ਵੀ ਸਾਨੂੰ ਜੋ ਆ ਨਿਆਂ ਇਹਨਾਂ ਨੂੰ ਦਿੱਤਾ ਜਾਵੇ।
ਮੈਂ ਸਰਪੰਚ ਹਰਵਿੰਦਰ ਸਿੰਘ, ਪਿੰਡ ਕੋਹਾਲਾ ਤੋਂ ਮੌਜੂਦਾ ਸਰਪੰਚ ਹਾਂ।
ਅੱਜ ਕੀ ਮਸਲਾ ਹੈ ਜਿਹੜਾ ਤੁਸੀਂ ਬਲਾਕ ਦੇ ਵਿੱਚ ਤੁਹਾਡੇ ਮੈਂਬਰ ਪੰਚਾਇਤ ਨੇ ਦੋਸ਼ ਲਾਏ ਵੀ ਅਸੀਂ ਗਏ ਉੱਥੇ ਆਰਟੀਆਈ ਮੰਗਦੇ ਹਾਂ, ਕਈ 3-4 ਮਹੀਨੇ ਹੋ ਗਏ ਨੂੰ, ਤਕਰੀਬਨ ਸੱਤਵੇਂ ਮਹੀਨੇ ਦੀ। ਹਾਂਜੀ। ਅੱਜ ਗਏ ਹਾਂ ਤੇ ਅੱਜ ਇਹਨੇ ਸਾਡੇ ਮਤਲਬ ਕਿ ਬਾਹਰ ਨਿਕਲਦੇ ਗਲ ਪੈ ਗਏ ਬੀਡੀਓ ਦਫ਼ਤਰ ਤੋਂ ਬਾਹਰ।
ਨਹੀਂ ਜੀ, ਵੇਖੋ, ਇਹ ਅਸੀਂ ਵੀ ਅੱਜ ਬੀਡੀਓ ਸਾਹਿਬ ਨੇ ਸਾਰੇ ਹੀ ਪੰਚਾਇਤ ਮੈਂਬਰਾਂ ਨੂੰ, ਤਕਰੀਬਨ ਮੈਨੂੰ ਵੀ, ਸਾਰਿਆਂ ਨੂੰ ਉੱਥੇ ਸੱਦਿਆ। ਅਸੀਂ ਗਏ ਵਾਂ, 11 ਵਜੇ ਉੱਥੇ ਗਏ ਹਾਂ, ਇਹ ਕੋਈ ਮੈਂਬਰ ਨਹੀਂ ਪਹੁੰਚਿਆ। ਅਸੀਂ ਵੇਟ ਕਰਦੇ ਰਹੇ ਹਾਂ ਸਾਢੇ ਕੁ 11, 12 ਵਜੇ ਤੱਕ, ਇਹ 12 ਵਜੇ ਪਹੁੰਚੇ ਨੇ ਇੱਥੇ। ਵੇਟ ਕੀਤੀ ਹੈ, ਮੁੜ ਕੇ ਉੱਥੇ ਚਲੋ ਮੀਟਿੰਗ ਹੋਈ ਆ। ਉਸ ਤੋਂ ਬਾਅਦ 'ਚ ਪਹਿਲਾਂ ਅਸੀਂ ਆਪਣੇ ਬਿਆਨ ਦੇ ਆਏ, ਮੁੜ ਕੇ ਇਹਨਾਂ ਨੇ ਵੀ ਦਿੱਤੇ ਆ ਬਿਆਨ। ਅਸੀਂ ਜਦੋਂ ਵਾਪਸੀ ਆਏ ਆ ਤੇ ਫਿਰ ਇਹਨਾਂ ਦੇ ਮੇਨ ਗੇਟ ਤੇ ਮੈਂ ਤੇ ਮੇਰੇ ਬ੍ਰਦਰ ਨੇ ਨਾਲ ਹਰਦੀਪ ਸਿੰਘ, ਤੇ ਸਾਡੇ ਜਿਹੜੇ ਆ ਹੱਥੋਂ ਪਾਈ ਸਾਡੇ ਨਾਲ ਹੋ ਗਏ ਨੇ ਤੇ ਮੇਰੇ ਬ੍ਰਦਰ ਜਿਹੜੇ ਉਹ ਜੇਰੇ ਇਲਾਜ ਵੀ ਨੇ ਜੀ।
ਤੇ ਕੋਈ ਆਰਟੀਆਈ ਦਾ ਕੀ ਮਸਲਾ ਜਿਹੜਾ ਉਦੋਂ?
ਵੇਖੋ, ਆਰਟੀਆਈ ਤੇ ਜਦੋਂ ਇਹ ਮੰਗਦੇ ਆ, ਇਹਨਾਂ ਨੇ ਆਰਟੀਆਈ ਪਾਈ ਆ, ਉਹ ਤੇ ਦਫ਼ਤਰ ਵਾਲਿਆਂ ਨੇ ਦੇਣੀ ਆ ਨਾ, ਤੇ ਜਿੱਥੇ ਮੇਰੀ ਲੋੜ ਆ ਮੈਂ ਤੇ ਇਹਨਾਂ ਨੂੰ ਕਿਹਾ ਹਾਜ਼ਰ ਹਾਂ ਜੀ, ਜਿੱਥੇ ਮੇਰੇ ਰਜਿਸਟਰ ਵੇਖਣਾ ਹੈ ਜਾਂ ਜੋ ਵੀ ਵੇਖਣਾ ਹੈ, ਮੈਂ ਹਾਜ਼ਰ ਹਾਂ। ਜਿਹੜਾ ਵੀ ਇਹਨਾਂ ਨੇ ਰਿਕਾਰਡ ਵੇਖਣਾ, ਮੈਂ ਬਿਲਕੁਲ ਹਾਜ਼ਰ ਹਾਂ, ਮੈਂ ਜਿਹੜਾ ਰਿਕਾਰਡ ਦੇਣ ਨੂੰ ਤਿਆਰ ਹਾਂ ਜੀ। ਨਹੀਂ ਜੀ ਨਹੀਂ, ਮੇਰਾ ਕੋਈ ਇਹਦੇ ਵਿੱਚ ਦੋਸ਼ ਨਹੀਂ। ਮੈਂ ਤੇ ਲਾਗੇ ਮੇਰੇ ਬ੍ਰਦਰ ਦੇ ਹੱਥੋਂ ਪਾਈ ਹੋਏ ਆ ਤੇ ਮੈਂ ਲਾਗੇ ਖਲੋਤਾ ਰਿਹਾ, ਸਗੋਂ ਮੈਂ ਛਡਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਇਹਨਾਂ ਨੇ ਮੇਰੇ ਨਾਲ ਵੀ ਗਾਲੀ ਗਲੋਚ ਕੀਤਾ ਜੀ।
ਥਾਣੇ ਕੋਈ?
ਹਾਂਜੀ ਹਾਂਜੀ, ਬਿਲਕੁਲ ਜੀ, ਥਾਣੇ ਰਿਪੋਰਟ ਕੀਤੀ ਜੇ। ਮੈਂ ਐਸਐਚਓ ਸਾਹਿਬ ਨਾਲ ਵੀ ਰਾਬਤਾ ਕਰਕੇ ਉਹਨਾਂ ਨੂੰ ਜ਼ਰੂਰ ਕਵਾਂਗੇ ਕਿ ਇਹਦਾ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਕੁਲਵਿੰਦਰ ਸਿੰਘ ਨਾਮ ਜੇ ਮੇਰਾ, ਪਿੰਡ ਕੋਹਾਲਾ ਜੇ, ਮੈਂ ਮੈਂਬਰ ਪੰਚਾਇਤ ਹਾਂ ਜੀ। ਅਸੀਂ ਆਰਟੀਆਈ ਬਾਰੇ ਹਿਸਾਬ ਪੁੱਛਣ ਬਾਰੇ ਪੁੱਛਿਆ, ਸੱਤਵੇਂ ਮਹੀਨੇ ਦੀ ਗੱਲ ਜੇ। ਤੇ ਅਸੀਂ ਉਹਦੇ ਸਬੰਧ ਚ ਅੱਜ ਆਏ ਹਾਂ ਤੇ ਮੀਟਿੰਗ ਹੋਈ ਸਾਡੀ। ਮੈਂ ਨਿਕਲਦਾ ਸਾਰ ਸਰਪੰਚ, ਉਹਦੇ ਨਾਲ ਤਿੰਨ ਚਾਰ ਬੰਦੇ ਹੋਰ ਸੀ, ਮੇਰੇ ਗਲ ਪੈ ਗਏ ਜੇ।
ਉਹ ਬੰਦੇ ਕਿੱਥੋਂ ਦੇ?
ਉਹ ਬੰਦੇ ਇੱਕ ਤੇ ਪਿੰਡ ਦਾ, ਇੱਕ ਦਾ ਭਰਾ ਜੇ ਤੇ ਦੋ ਤਿੰਨ ਮੁੰਡੇ ਹੋਰ ਸੀ ਜੇ, ਅਣਪਛਾਤੇ ਉਹਨਾਂ ਦਾ ਨੀ। ਸਰਪੰਚ ਖੁਦ।
ਇਹ ਸਾਰੀ ਕਾਰਵਾਈ ਬੀਡੀਓ ਦਫ਼ਤਰ ਹੀ ਹੋਈ ਸਾਰੀ?
ਹਾਂਜੀ ਹਾਂਜੀ, ਇਹ ਮੇਨ ਗੇਟ ਤੇ ਬਾਹਰ ਨਿਕਲਦੇ ਆ।
ਤੇ ਜਿਹੜੀਆਂ ਚੀਜ਼ਾਂ ਤੁਸੀਂ ਲੈਣੀਆਂ ਚਾਹੁੰਦੇ ਹੋ, ਬੀਡੀਓ ਸਾਹਿਬ ਨੂੰ ਪਤਾ ਉਦੋਂ ਦਾ ਵੀ?
ਹਾਂਜੀ, ਉਦੋਂ ਦੀ ਇਹਨਾਂ ਦੀ ਧਿਆਨ ਚ ਹੈ ਜੀ।
ਉਦੋਂ ਦਾ ਸੰਪਰਕ ਕੀਤਾ ਬੀਡੀਓ ਸਾਹਿਬ ਨਾਲ, ਕੀ ਕਹਿੰਦੇ?
ਨਹੀਂ, ਉਹ ਅੱਜ ਕਰਦੇ, ਕੱਲ੍ਹ ਕਰਦੇ, ਇਸ ਤਰ੍ਹਾਂ ਹੀ ਲਾਰੇ ਜੀ।
ਉਹ ਕਾਹਦੇ ਲਈ ਕਢਾਉਣਾ ਚਾਹੁੰਦੇ ਹੋ ਤੁਸੀਂ?
ਕੋਈ ਹਿਸਾਬ ਜਿੰਨਾ ਵੀ ਪਿੰਡ ਕੋਈ ਹੋਇਆ ਕਾਰੋਬਾਰ, ਉਹਦੇ ਬਾਰੇ ਸਾਨੂੰ ਪੁੱਛਣਾ ਸੀ, ਕਿਉਂਕਿ ਮਤੇ ਪਾ ਕੇ ਅਸੀਂ ਦਿੱਤੇ, ਉਹਦੇ ਬਾਰੇ ਹਿਸਾਬ ਪੁੱਛਦੇ ਹਨ, ਸਰਪੰਚ ਦਿੰਦਾ ਨਹੀਂ ਕੋਈ।
ਹਾਂਜੀ।
ਇਸ ਤੋਂ ਦੌਰਾਨ ਦਾ ਕੰਮ ਹੀ ਹੋਇਆ ਕਿ ਉਦੋਂ
ਨਹੀਂ, ਕੰਮ ਕੋਈ ਵੀ ਨਹੀਂ ਹੋਇਆ, ਉਤਰਾ ਹੀ ਹੈ। ਦੋ ਕੁ ਗਲੀਆਂ ਬਣੀਆਂ, ਬਾਕੀ ਛੱਪੜ ਦੇ ਵਿੱਚ ਉਤਰਾ ਹੀ ਆ ਸਾਰਾ, ਕੁਝ ਨਹੀਂ ਹੋਇਆ। ਹਾਂਜੀ, ਮਤੇ ਹੀ ਛੇ ਸੱਤ ਪਾ ਕੇ ਦਿੱਤੇ ਇਹਨੂੰ ਤੇ ਕੰਮ ਕੋਈ ਨਹੀਂ ਹੋਇਆ।
ਤੇ ਇਹੋ ਪੁੱਛਣ ਗਏ ਤਾਂ ਗੱਲ ਪੈ ਗਈ?
ਹਾਂਜੀ, ਹਾਂਜੀ, ਤੇ ਇੱਕ ਮੇਰਾ ਫੋਨ ਹੀ ਜੇ ਨਾਲ ਲੈ ਗਏ ਉਹ ਚੁੱਕ।
ਉਹ ਵੀ ਖੋਹ ਕੇ ਲੈ ਗਏ?
ਹਾਂਜੀ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਹਾਂਜੀ, ਜੋ ਬਣਦੀ ਕਾਰਵਾਈ ਤੇ ਕਾਰਵਾਈ ਕੀਤੀ ਜਾਵੇ।
ਮੈਂ ਮੈਂਬਰ ਪੰਚਾਇਤ ਹਰਦੇਵ ਸਿੰਘ। ਅਸੀਂ ਆਰਟੀਆਈ ਦਾ ਵੀ ਹਿਸਾਬ ਮੰਗ ਰਹੇ ਸੀ, ਦੂਜਾ ਕੋਰਮ ਪੂਰੇ ਦੇ ਵਾਸਤੇ ਵੀ ਅੱਜ ਮੀਟਿੰਗ ਸੀ ਸਾਡੀ। ਕੋਰਮ ਦਾ ਹੀ, ਉਹਦੇ ਚ ਅਸੀਂ ਛੇ ਮੈਂਬਰ ਆਏ ਸੀ, ਜਿਹਦੇ ਵਿੱਚ ਕੁਲਵਿੰਦਰ ਸਿੰਘ ਮੈਂਬਰ, ਹਰਦੇਵ ਸਿੰਘ, ਰਣਜੀਤ ਸਿੰਘ, ਕੁਲਵਿੰਦਰ ਕੌਰ, ਮਨਪ੍ਰੀਤ ਕੌਰ ਤੇ ਸੁਖਵਿੰਦਰ ਕੌਰ। ਅਸੀਂ ਛੇ ਮੈਂਬਰ ਸਾਈਨ ਕਰਕੇ ਬਾਹਰ ਨਿਕਲੇ ਬੀਡੀਪੀਓ ਦਫ਼ਤਰੋਂ। ਕੁਲਵਿੰਦਰ ਸਿੰਘ ਪਹਿਲਾਂ ਨਿਕਲਿਆ ਤੇ ਇਹ ਇਹਨਾਂ ਦੇ ਗਲ ਪੈ ਗਏ। ਇਹਨਾਂ ਨੂੰ ਸੱਟਾਂ ਲਾਤੀਆਂ ਕਾਫੀ।
ਅੱਛਾ ਜੀ।
ਕੁਲਵਿੰਦਰ ਸਿੰਘ ਨੂੰ।
ਅੱਛਾ ਜੀ।
ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਅਗਰ ਨਹੀਂ ਇਨਸਾਫ ਤੁਹਾਨੂੰ ਮਿਲਦਾ, ਜਿਵੇਂ ਹੁਣ?
ਤੇ ਅਸੀਂ ਕਾਨੂੰਨੀ ਕਾਰਵਾਈ ਤੇ ਹਰ ਪੱਖ ਤੇ ਜਾਵਾਂਗੇ ਜੀ, ਕਾਨੂੰਨੀ ਕਾਰਵਾਈ ਪੂਰੀ ਕਰਾਂਗੇ।
ਕਿੰਨੇ ਮੈਂਬਰ ਤੁਹਾਡੇ, ਕਿੰਨੇ?
ਛੇ ਮੈਂਬਰ ਸਾਡੇ ਨਾਲ, ਨੌ ਮੈਂਬਰ ਆ ਟੋਟਲ, ਛੇ ਸਾਡੇ ਨਾਲ ਆ। ਅਸੀਂ ਛੇ ਮੈਂਬਰ ਇੱਕ ਸਾਈਡ ਆ ਤੇ ਹਾਂਜੀ।
ਇਹ ਸਾਰਾ ਮਾਮਲਾ ਬੀਡੀਓ ਦੇ ਧਿਆਨ ਵਿੱਚ?
ਹਾਂਜੀ, ਹਾਂਜੀ, ਹਾਂਜੀ।
ਉਸ ਤੋਂ ਇਲਾਵਾ ਬਾਅਦ ਵੀ ਤੁਸੀਂ ਦਰਖਾਸਤ ਦੇ ਗਏ ਬੀਡੀਓ ਸਾਹਿਬ ਨੂੰ ਵੀ ਕੋਈ?
ਨਹੀਂ, ਬੀਡੀਓ ਸਾਹਿਬ ਨੂੰ ਨਹੀਂ ਦਿੱਤੀ ਅਜੇ ਦਰਖਾਸਤ।
ਐਕਸ ਡਿਪਟੀ ਡਾਇਰੈਕਟਰ ਐਗਰੀਕਲਚਰ।
ਕੀ ਮਸਲਾ ਹੈ?
ਤੇ ਪਿੰਡ ਕੋਹਾਲਾ ਮੇਰਾ ਜੀ। ਇਹ ਪੰਚਾਇਤ ਦਾ ਮਸਲਾ ਸੀਗਾ, ਸਰਪੰਚ ਵੀ ਅਸੀਂ ਆਪ ਬਣਾਇਆ। ਇਹਨਾਂ ਦਾ ਕੋਈ ਮਸਲਾ ਸੀ, ਛੇ ਮੈਂਬਰ ਇੱਕ ਬੰਨੇ ਨੌਵਾਂ ਚੋਂ। ਇਹਨਾਂ ਦਾ ਕੋਈ ਮਸਲਾ ਸੀ, ਇਹਨਾਂ ਆਰਟੀਆਈ ਦੇ ਤਹਿਤ 16/7 ਦੀ ਦਰਖਾਸਤ ਦਿੱਤੀ ਹੈ, ਜਿਹੜੀ ਕਿ ਬੀਡੀਓ ਡਿਪਾਰਟਮੈਂਟ ਨੂੰ, ਬਲਾਕ ਵਾਲਿਆਂ ਨੂੰ ਦੇਣੀ, ਉਹਦਾ ਉੱਤਰ ਦੇਣਾ ਚਾਹੀਦਾ ਸੀਗਾ, ਨਹੀਂ ਦਿੱਤਾ। ਉਹਦੇ ਸਿਲਸਿਲੇ ਦੇ ਵਿੱਚ ਅੱਜ ਇਹਨਾਂ ਦੇ ਗਲ ਪਏ ਨੇ। ਮੀਟਿੰਗ ਕਰਕੇ ਉੱਥੋਂ ਅੰਦਰੋਂ ਆਏ ਨੇ, ਇਹਨਾਂ ਦੇ ਗਲ ਪਏ ਨੇ। ਚਾਰ ਪੰਜ ਜਿਹੜੇ ਅਸੀਂ ਬੈਟ ਮਾਰੇ ਇਹਨੂੰ, ਤੇ ਉਹ ਤੁਸੀਂ ਬੇਸ਼ੱਕ ਉਹਦੀ ਉਹ ਉੱਥੋਂ ਦੁਕਾਨ ਵਾਲਾ ਦਾ ਕੈਮਰਾ ਚੈੱਕ ਕਰ ਸਕਦੇ ਹੋ।
ਬਲਾਕ ਦੇ ਵਿੱਚ?
ਬਲਾਕ ਦੇ ਵਿੱਚ, ਹਾਂ। ਇਹ ਮੈਂਬਰ ਪੰਚਾਇਤ ਕੁਲਵਿੰਦਰ ਸਿੰਘ ਦੇ ਗਲ ਪਏ ਆ। ਹਾਂ, ਇਹਦਾ ਮੋਬਾਈਲ ਵੀ ਲੈ ਗਏ ਆ।
ਇਹਨਾਂ ਦਾ ਕੋਈ ਮਸਲਾ ਪੁਰਾਣਾ ਚੱਲਦਾ ਹੋਣਾ?
ਨਹੀਂ, ਕੋਈ ਪੁਰਾਣਾ ਕੋਈ ਮਸਲਾ ਨਹੀਂਗਾ। ਹਾਂਜੀ।
ਪੰਚਾਇਤ ਦਾ ਮਸਲਾ?
ਪੰਚਾਇਤ ਦਾ ਮਸਲਾ, ਪੰਚਾਇਤ ਦਾ ਜੀ। ਹਾਂਜੀ, ਅਸੀਂ ਮੰਗ ਕਰਨੇ ਪ੍ਰਸ਼ਾਸਨ ਕੋਲੋਂ ਜੀ ਵੀ ਇਹਦੀ ਢੁਕਵੀਂ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਆਰਟੀਆਈ ਐਕਟ ਦੇ ਤਹਿਤ ਜਿਹੜੀ ਐਪਲੀਕੇਸ਼ਨ ਲਾਈ ਉਹਦੀ ਜਵਾਬ ਦਿੱਤਾ ਜਾਵੇ ਤੇ ਗਾਂਹ ਤੋਂ ਜਿਹੜਾ ਉਹਦਾ ਠੀਕ ਠਾਕ ਜਿਹੜਾ ਹਿਸਾਬ ਕਿਤਾਬ ਰੱਖਿਆ ਜਾਵੇ। ਇਹਦੇ ਵਿੱਚ ਅਸੀਂ ਕਾਰਵਾਈ ਕਰਾਂਗੇ ਜੀ, ਅਸੀਂ ਧਰਨੇ ਦੇਵਾਂਗੇ ਐਕਟ ਦੇ ਤਹਿਤ ਵੀ ਤੇ ਜਿਹੜੀ ਆਰਟੀਆਈ ਐਕਟ ਦੇ ਤਹਿਤ ਵੀ ਤੇ ਪ੍ਰਸ਼ਾਸਨ ਦੇ ਬਰਖਲਾਫ।
ਪਾਰਟੀ ਦਾ ਸਰਪੰਚ ਹੈ ਜੀ?
ਪਾਰਟੀ ਦੇ ਆਮ ਆਦਮੀ ਪਾਰਟੀ ਦਾ ਸਰਪੰਚ ਹੈ ਜੀ। ਹਾਂਜੀ।
ਕਰਾਉਂਦੇ ਸੀ ਕਿ ਕੋਈ ਮੈਂਬਰ ਨਾਲ ਨਹੀਂ।
ਹਾਂ।